ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਤੁਹਾਨੂੰ ਭੈਣ ਜੀ ਕੰਪਿਊਟਰ ਟਾਂਕੇ ਦੀ ਕਢਾਈ ਸਿਖਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਇਹ ਫੁੱਲ ਹੈ ਕੰਪਿਊਟਰ ਟਾਂਕੇ ਦਾ, ਆਹ ਵਾਲਾ ਜੀ। ਇਹਦੀ ਆ ਇਹਦੀ ਆਹ ਡਿਜ਼ਾਈਨਿੰਗ ਹੁੰਦੀ ਹੈ। ਜਦੋਂ ਆਪਾਂ ਦੁਕਾਨ 'ਤੇ ਜਾਂਦੇ, ਉਹਨਾਂ ਨੂੰ ਕਹਾਂਗੇ ਅਸੀਂ ਕੰਪਿਊਟਰ ਟਾਂਕੇ ਦੀ ਸਾਨੂੰ ਕਢਾਈ ਛਾਪ ਦਿਓ, ਅਤੇ ਇਸ ਤਰ੍ਹਾਂ ਇਹਦੀ ਸ਼ੇਪ ਹੁੰਦੀ ਹੈ। ਪਰ ਮੈਂ ਕੀ ਕੀਤਾ, ਇਹ ਇਹ ਫੁੱਲ ਥੋੜ੍ਹਾ ਜਿਹਾ ਛੋਟਾ ਮਤਲਬ ਲੱਗ ਰਿਹਾ ਜਿਵੇਂ, ਉਸ ਹਿਸਾਬ ਨਾਲ ਮੈਂ ਇੱਥੇ ਇੱਕ ਵੱਡਾ ਕਰਕੇ ਬਣਾਇਆ ਹੋਇਆ ਕਿ ਤੁਹਾਨੂੰ ਛੇਤੀ ਸੌਖਾ ਸਮਝ ਆ ਜੇ। ਹੁਣ ਦੇਖੋ ਜੀ, ਸਾਰੀ ਮੇਨ ਚੀਜ਼ ਹੈ ਜਿਹੜੀ ਉਹ ਹੈਗੀ ਆਪਣੀ ਆਹ ਕਢਾਈ ਹੈ। ਆਹ ਵਾਲੀ ਐਂ ਜਾਂਦਾ, ਐਂ ਜਾਂਦਾ, ਐਂ ਜਾਂਦਾ, ਐਂ ਜਾਂਦਾ, ਇਸ ਤਰ੍ਹਾਂ ਜਾ ਰਿਹਾ ਜੀ ਇਹ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਜਿਹੜੀਆਂ ਚੁੰਡਾਂ ਹੈ, ਆਹ ਚੁੰਡਾਂ, ਇਹ ਇਹਨੂੰ ਆਪਾਂ ਚ ਪਹਿਲਾਂ ਇਹਨਾਂ ਨੂੰ ਉਹ ਕਰਨਾ ਹੈ, ਚੱਕਣਾ ਇਹਨਾਂ ਨੂੰ ਕਢਾਈ ਦੇ ਵਿੱਚ। ਸਭ ਤੋਂ ਪਹਿਲਾਂ ਜੀ ਆਪਾਂ ਕੀ ਕਰਨਾ ਹੈ, ਇਹਨੂੰ ਇੱਧਰ ਥੋੜ੍ਹਾ ਜਿਹਾ ਇੱਧਰੋਂ ਲਓ, ਥੋੜ੍ਹਾ ਜਿਹਾ ਇਸ ਪਾਸੇ ਲਓ, ਜਿਹੜਾ ਇਹਦਾ ਕੋਰਨਰ ਹੈ, ਕੋਰਨਰ 'ਤੇ ਸੂਈ ਭਰ ਲਓ। ਫਿਰ ਆ ਗਿਆ ਜੀ ਆਹ ਕੋਰਨਰ ਦੂਜੇ ਪਾਸੇ ਵਾਲਾ। ਫਿਰ ਇਹਨੂੰ ਐਂ ਕਰਕੇ ਇਸ ਤਰ੍ਹਾਂ ਭਰ ਦਿਓ ਜੀ। ਇੰਨਾ ਕੁ ਇੱਧਰੋਂ ਲੈ ਲਓ, ਇੰਨਾ ਦੂਜੇ ਪਾਸੇ ਲੈ ਲਓ। ਕੋਰਨਰ ਨੂੰ ਆਪਾਂ ਇਸ ਸੂਈ 'ਤੇ ਲੈ ਲਿਆ ਜੀ। ਸਾਰੇ ਆਪਾਂ ਇਸੇ ਤਰ੍ਹਾਂ ਹੀ ਕਰੀ ਜਾਣਾ ਜੀ। ਹੁਣ ਆਹ ਕੋਰਨਰ ਆ ਗਿਆ, ਹੁਣ ਆਹ ਕੋਰਨਰ ਆ ਗਿਆ ਜੀ, ਇਹਨੂੰ ਭਰ ਲਓ ਉਹਨਾਂ। ਇਹ ਮਤਲਬ ਦੂਹਰੀ ਕਢਾਈ ਪੈਂਦੀ ਹੈ ਜੀ ਦੋ, ਮਤਲਬ ਇਹਨੂੰ ਇੱਕ ਗੇੜਾ ਇਹ 'ਤੇ ਹੋਰ ਲਾਵਾਂਗੇ। ਹੁਣ ਆਹ ਕੋਰਨਰ ਆ ਗਿਆ ਜੀ। ਬਹੁਤ ਹੀ ਸੌਖੀ ਕਢਾਈ ਹੈ ਜੀ, ਸਭ ਤੋਂ ਸਾਰੀਆਂ ਕਢਾਈਆਂ 'ਚੋਂ ਸੌਖੀ ਕਢਾਈ ਇਹੀ ਹੈ। ਬਸ ਜਿੱਥੇ ਜਿੱਥੇ ਇਹਦਾ ਕੋਰਨਰ ਆ ਉੱਥੋਂ ਥੋੜ੍ਹਾ ਥੋੜ੍ਹਾ ਚੱਕੀ ਜਾਓ, ਥੋੜ੍ਹਾ ਜਿਹਾ ਇੱਧਰੋਂ ਲੈ ਲਓ ਇਸ ਡੰਡੀ ਤੋਂ, ਥੋੜ੍ਹਾ ਜਿਹਾ ਇਸ ਡੰਡੀ ਤੋਂ ਲੈ ਲਓ। ਹੁਣ ਆਪਾਂ ਕੀ ਕਰਨਾ ਜੀ, ਹੁਣ ਇੱਕ ਆਪਣੀ ਆਹ ਸਿੰਗਲ ਹੋ ਗਿਆ, ਆਹ ਸਿੰਗਲ ਸਿੰਗਲ ਭਰਿਆ ਗਿਆ ਜੇਕਰ। ਹੁਣ ਆਪਾਂ ਇਹਨੂੰ ਡਬਲ ਕਰਨਾ। ਜਾਂ ਤਾਂ ਤੁਸੀਂ ਮਲਟੀ ਕਲਰ ਧਾਗਾ ਲੈ ਲਓ, ਕਿਤੇ ਕੋਈ ਰੰਗ ਆ ਜੇ, ਕਿਤੇ ਕੋਈ ਰੰਗ ਆ ਜੇ, ਜਾਂ ਫਿਰ ਤੁਸੀਂ ਇਹਨੂੰ ਮਤਲਬ ਇੱਕ ਇੱਕ ਵਾਰੀ ਇਸ ਰੰਗ ਨਾਲ ਕਰ ਲਿਆ, ਜਦੋਂ ਦੂਜੀ ਵਾਰੀ ਕਰਾਂਗੇ ਉਹਨੂੰ ਦੂਜਾ ਰੰਗ ਪਾ ਲਓ ਕੋਈ ਹੋਰ। ਹੁਣ ਆਪਾਂ ਕੀ ਕਰਨਾ ਜੀ, ਜਿੱਥੋਂ ਜਿੱਥੋਂ ਆਪਾਂ ਆਹ ਚੀਜ਼ ਚੱਕੀ ਹੈ, ਆਹ ਵਾਲੇ ਕੋਰਨਰ ਚੱਕੇ, ਹੁਣ ਆਪਾਂ ਇਹਨੂੰ ਕਵਰ ਕਰਨਾ। ਆਪਾਂ ਕੀ ਕਰਨਾ, ਹੁਣ ਆਪਣੇ ਕੋਲ ਧਾਗਾ ਇੱਧਰਲੇ ਪਾਸੇ ਨੂੰ ਹੈ, ਜਿਹੜਾ ਆਪਣਾ ਆਹ ਨੱਪਿਆ ਸੀਗਾ ਇਹਦੇ ਹੇਠ ਦੀ ਸੂਈ ਲੰਘਾ ਲਓ।
ਹੁਣ ਆ ਗਿਆ ਜੀ ਆਪਣੇ ਕੋਲ ਇੱਧਰਲਾ ਆਹ ਵਾਲਾ। ਹੁਣ ਇਹਦੇ ਇੱਧਰ ਦੀ ਲੰਘਾ ਦਿਓ। ਇੱਕ ਵਾਰੀ ਉੱਧਰ ਦੀ ਸੂਈ ਲੰਘਾਉਣੀ ਹੈ, ਇੱਕ ਵਾਰੀ ਉੱਧਰ ਦੀ ਲੰਘਾਉਣੀ ਹੈ। ਇੱਕ ਵਾਰੀ ਇੱਕ ਵਾਰੀ ਉੱਧਰ ਦੀ ਸੂਈ ਲੰਘਾਉਣੀ ਹੈ ਜੀ, ਇੱਕ ਵਾਰੀ ਉੱਧਰ ਦੀ ਲੰਘਾਉਣੀ ਹੈ। ਜਿਹੜਾ ਆਪਣਾ ਪਹਿਲਾਂ ਜਿਵੇਂ ਜਿਵੇਂ ਆਪਣੀ ਆਹ ਕਢਾਈ ਗਈ ਹੈ, ਇਹਦੇ ਇੱਕ ਪਾਸੇ ਇੱਧਰ ਦੀ ਸੂਈ ਲੰਘਾ ਲਓ, ਇੱਕ ਵਾਰੀ ਉੱਤੋਂ ਦੀ ਲੰਘਾ ਲਓ। ਇਹ ਹੁਣ ਆਪਣਾ ਕੰਪਲੀਟ ਹੋ ਰਿਹਾ ਜੀ। ਇਹ ਆਹ ਵਾਲਾ ਟਾਂਕਾ, ਇਹ ਕੰਪਿਊਟਰ ਟਾਂਕਾ, ਬਸ ਇਹਦੀ ਕਢਾਈ ਹੈ ਜੀ ਸਾਰੀ ਇਹ। ਹੁਣ ਇੱਧਰ ਦੀ ਭਰ ਦਿਓ, ਹੁਣ ਇੱਧਰੋਂ ਭਰ ਦਿਓ ਜੀ। ਇੱਕ ਵਾਰੀ ਬਾਹਰ ਦੀ, ਇੱਕ ਵਾਰੀ ਅੰਦਰ ਦੀ। ਬਾਹਰ ਦੀ ਭਰਤਾ ਜੀ, ਫਿਰ ਅੰਦਰ ਦੀ ਭਰ ਲਓ, ਫਿਰ ਬਾਹਰ ਦੀ ਭਰ ਦਿਓ ਜੀ। ਆਹ ਆਪਣਾ ਹੋ ਗਿਆ ਜੀ ਕੰਪਿਊਟਰ ਟਾਂਕਾ ਕੰਪਲੀਟ। ਇਹ ਦੂਜਾ ਰੰਗ ਵੀ ਪਾ ਸਕਦੇ, ਜੇ ਦੂਜਾ ਦੂਜਾ ਰੰਗ ਪਾਉਂਗੇ ਉਹਦੇ ਨਾਲ ਹੋਰ ਵੀ ਉੱਠ ਖੜੂਗਾ ਇਹ। ਆਹ ਲਓ ਜੀ, ਆਹ ਬਣ ਗਈ ਆਪਣੀ ਕੰਪਿਊਟਰ ਟਾਂਕੇ ਦੀ ਕਢਾਈ। ਸਭ ਤੋਂ ਸੌਖੀ ਕਢਾਈ ਹੈ ਜੀ, ਇਹਦੇ ਵਿੱਚ ਕੁਛ ਵੀ ਮੁਸ਼ਕਲ ਨਹੀਂ ਗਾ। ਇਹ ਆਹ ਥੋੜ੍ਹਾ ਜਿਹਾ ਬਰੀਕ ਸੀਗਾ, ਮੈਂ ਇਸ ਕਰਕੇ ਤੁਹਾਨੂੰ ਆਪੇ ਇਹਨੂੰ ਮੋਟਾ ਕਰਕੇ ਛਾਪ ਲਿਆ। ਹੁਣ ਜਦੋਂ ਆਪਾਂ ਥੱਲੇ ਨੂੰ ਆਉਣਾ, ਥੱਲੇ ਨੂੰ ਆਉਣਾ ਥੋੜ੍ਹਾ ਮੁਸ਼ਕਲ, ਉਦੋਂ ਆਪਣਾ ਫਰੇਮ ਘੁਮਾ ਲਓ, ਉਦੋਂ ਫਰੇਮ ਘੁਮਾ ਲਓ, ਬਸ ਇਹਨੂੰ ਫਰੇਮ ਘੁਮਾ ਕੇ ਤਾਂਹ ਨੂੰ ਕਰ ਲਓ। ਫਿਰ ਇਹਨੂੰ ਆਪਦੇ ਹਿਸਾਬ ਨਾਲ ਉਵੇਂ ਤਾਂਹ ਨੂੰ ਜਾਈ ਜਾਓ। ਥੱਲੇ ਨੂੰ ਆਉਣ ਦੀ ਬਜਾਏ ਫਰੇਮ ਘੁਮਾ ਕੇ ਤਾਂਹ ਨੂੰ ਫੇਰ ਕਰ ਲਓ ਉਵੇਂ। ਇਹ ਜੀ ਆਪਣੀ ਕੰਪਿਊਟਰ ਟਾਂਕੇ ਦੀ ਕਢਾਈ ਕੰਪਲੀਟ ਹੈ। ਮਲਟੀ ਕਲਰ ਧਾਗਾ ਲਓ, ਤੁਹਾਡੀ ਮਰਜ਼ੀ ਹੈ, ਦੋ ਰੰਗ ਲਾ ਲਓ, ਤੁਹਾਡੀ ਮਰਜ਼ੀ ਹੈ। ਆਹ ਵਾਲਾ ਜਿਹੜਾ ਆਪਣੀ ਇਹ ਇਹ ਕਢਾਈ ਹੈ ਜੀ, ਆਹ ਵਾਲੀ। ਹੁਣ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਮੈਂ ਕੀ ਕੱਢਿਆ। ਹਾਂਜੀ, ਜਿਹੜਾ ਮੈਂ ਕੱਢਿਆ ਜੀ ਉਹ ਕਮੀਜ਼ ਹੈ ਸਰਦੀਆਂ 'ਚ ਪਾਉਣ ਵਾਲਾ। ਆਹ ਦੇਖੋ ਜੀ ਕੰਪਿਊਟਰ ਟਾਂਕੇ ਦੀ ਕਢਾਈ। ਇਹ ਸਿਲਕੀ ਰੀਲ ਹੈ ਜੀ। ਸਿਲਕੀ ਰੀਲ ਥੋੜ੍ਹੀ ਸਸਤੀ ਪੈ ਜਾਂਦੀ ਹੈ, ਐਂਕਰ ਮਹਿੰਗੀ ਪੈਂਦੀ ਹੈ। ਆਹ ਇਹਦਾ ਘੇਰਾ ਜੀ, ਆਹ ਇਹਦੇ ਵਿੱਚ ਵਿੱਚ ਫੁੱਲ ਪਏ ਆ। ਬਾਕੀ ਇਹਦੇ ਗਲੇ ਜੋ ਮਰਜ਼ੀ ਕੱਢ ਲਓ, ਗਲਾ ਵੀ ਛਾਪ ਦਿੰਦੇ ਆ। ਬਾਕੀ ਜਿਵੇਂ ਡਿਜ਼ਾਈਨਿੰਗ ਦੇ ਵਿੱਚ ਜਿਵੇਂ ਮਰਜ਼ੀ ਛਪਵਾ ਲਓ। ਜਿਵੇਂ ਆਹ ਬਾਂਹ ਜੀ, ਬਾਂਹ ਦੇ ਉੱਤੇ ਵਿੱਚ ਆਹ ਇਸ ਤਰ੍ਹਾਂ ਪਾਏ ਹੋਏ ਆ ਤਿੰਨ, ਆਹ ਇਹਦੀ ਬਾਂਹ ਹੈ ਜੀ। ਆਹ ਰੰਗ ਬਰੰਗ ਮਲਟੀ ਕਲਰ ਰੀਲ ਲਈ ਹੈ ਸਿਲਕੀ, ਬਹੁਤ ਹੀ ਸੋਹਣੀ ਲੱਗਦੀ ਹੈ ਕਢਾਈ, ਸੌਖੀ ਬਹੁਤ ਹੈ ਜੀ, ਅੱਖਾਂ ਮੀਚ ਕੇ ਨਿਕਲੀ ਜਾਂਦੀ ਹੈ, ਇਹਦੇ ਵਿੱਚ ਕੁਛ ਨਹੀਂ ਕਰਨਾ, ਇੰਨਾ ਮਨ ਲੱਗਦਾ ਹੈਗਾ ਬਸ ਇੰਨਾ ਵੀ ਥੋੜ੍ਹੀ ਡਬਲ ਮਿਹਨਤ ਕਰਨੀ ਪੈਂਦੀ ਹੈ, ਇੱਕ ਵਾਰੀ ਸਿੰਗਲ ਲੀਕੀ ਜਾਓ, ਮੁੜ ਕੇ ਵਿੱਚ ਦੀ ਭਰ ਦਿਓ। ਉਮੀਦ ਕਰਦੀ ਹਾਂ ਜੀ ਸਮਝ ਆ ਜੂਗੀ ਤੁਹਾਨੂੰ। ਜੇ ਫਿਰ ਵੀ ਨਾ ਸਮਝ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਿਓ ਜੀ, ਆਪਾਂ ਦੁਬਾਰਾ ਦੱਸ ਦਿਆਂਗੇ ਤੁਹਾਨੂੰ ਜੀ। ਮਿਹਰਬਾਨੀ ਬਹੁਤ ਬਹੁਤ।